ਹਰ ਸਾਲ ਅਕਤੂਬਰ ਅਤੇ ਨਵੰਬਰ ਦਾ ਮਹੀਨਾ ਆਉਂਦੇ ਹੀ ਪੰਜਾਬ ਦੇ ਵਿੱਚ ਇੱਕ ਬੜਾ ਮੁੱਦਾ ਗਰਮਾ ਜਾਂਦਾ ਹੈ ਪਰਾਲੀ ਨੂੰ ਲੈ ਕੇ। ਬਾਕੀ ਸਟੇਟਾਂ ਵੱਲੋਂ ਪੰਜਾਬ ਦੇ ਉੱਤੇ ਇਹ ਆਰੋਪ ਲਗਾਇਆ ਜਾਂਦਾ ਹੈ ਕਿ ਪੰਜਾਬ ਦੇ ਕਿਸਾਨ ਪਰਾਲੀ ਨੂੰ ਜਲਾ ਕੇ ਧੂੰਆਂ ਬਾਕੀ ਸਟੇਟਾਂ ਵੱਲ ਧੱਕਦੇ ਹਨ। ਪੰਜਾਬ ਦੇ ਵਿੱਚ ਤਾਂ ਜਿਹੜਾ ਹੈਗਾ ਧੂੰਆਂ ਹੁੰਦਾ ਹੀ ਹੈ, ਬਾਕੀ ਸਟੇਟ ਹਮੇਸ਼ਾ ਪੰਜਾਬ ਦੇ ਕਿਸਾਨਾਂ ਨੂੰ ਨਿੰਦਦੇ ਰਹੇ ਹਨ ਤੇ ਇਸ ਤੇ ਸਮੇਂ-ਸਮੇਂ ਤੇ ਜਿਹੜੀ ਕਿ ਸਿਆਸਤ ਵੀ ਹੁੰਦੀ ਰਹੀ ਹੈ। ਜਿਸ ਨੂੰ ਲੈ ਕੇ ਗੱਲ ਕਰੀਏ ਇਸ ਪਰਾਲੀ ਦੀ, ਪਰਾਲੀ ਤੋਂ ਤੁਸੀਂ ਬਿਜਲੀ ਤਿਆਰ ਹੁੰਦੀ ਜੇ ਦੇਖਣਾ ਚਾਹੁੰਦੇ ਹੋ ਤਾਂ ਪੰਜਾਬ ਦੇ ਇੱਕ ਨੇੜੇ ਦੇ ਲੱਗਦੇ, ਖੰਨਾ ਦੇ ਨੇੜੇ ਲੱਗਦੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਰਾਲੀ ਨੂੰ ਲੈ ਕੇ ਇੱਥੇ ਬਿਜਲੀ ਤਿਆਰ ਕੀਤੀ ਜਾਂਦੀ ਹੈ। ਅਕਸਰ ਤੁਸੀਂ ਪਾਣੀ ਤੋਂ ਬਿਜਲੀ ਤਿਆਰ ਹੁੰਦੀ ਜ਼ਰੂਰ ਦੇਖੀ ਹੋਣੀ, ਕੋਲੇ ਤੋਂ ਬਿਜਲੀ ਤਿਆਰ ਹੁੰਦੀ ਜ਼ਰੂਰ ਦੇਖੀ ਹੋਣੀ, ਪਰ ਆਹ ਜਿਹੜੀ ਪਰਾਲੀ ਪਈ ਹੈ ਇਹਦੇ ਤੋਂ ਜੇ ਬਿਜਲੀ ਤਿਆਰ ਹੋ ਜਾਵੇ ਤਾਂ ਇਹ ਪਰਾਲੀ ਹੈ ਜਿਹੜੀ ਕਿਤੇ ਨਾ ਕਿਤੇ ਵਰਦਾਨ ਸਾਬਤ ਹੁੰਦੀ ਹੈ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ, ਪੰਜਾਬ ਬਾਕੀ ਸਟੇਟਾਂ ਵੱਲੋਂ ਜਿਹੜਾ ਆਰੋਪ ਲਗਾਏ ਜਾਂਦੇ ਨੇ, ਉਹ ਕਿਤੇ ਨਾ ਕਿਤੇ ਇਹ ਆਰੋਪ ਵੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋਣਗੇ। ਤਾਂ ਸਾਰੀ ਜਿਹੜੀ ਗੱਲਬਾਤ ਹੈ ਇੱਥੇ ਆ ਕੇ ਆਪਾਂ ਕਰਾਂਗੇ ਕਿ ਕਿੱਦਾਂ ਪਰਾਲੀ ਤੋਂ ਬਿਜਲੀ ਤਿਆਰ ਹੁੰਦੀ ਹੈ, ਕਿੱਦਾਂ ਇਹ ਤਿਆਰ ਹੋ ਕੇ ਅੱਗੇ ਜਿਹੜੀ ਪੂਰੀ ਇਸ ਟੀਮ ਕਿਵੇਂ ਵਰਕ ਕਰਦੀ ਹੈ, ਉਹਦੇ ਲਈ ਆਪਾਂ ਸਾਰੀ ਗੱਲਬਾਤ ਇਸ ਟੀਮ ਨਾਲ ਕਰਾਂਗੇ। ਤਾਂ ਕਿਸਾਨ ਮਸ਼ੀਨਾਂ ਲੈ ਕੇ ਪਰਾਲੀ ਦੀਆਂ ਗੱਠਾਂ ਬਣਾ ਲੈਂਦੇ ਨੇ, ਫਿਰ ਗੱਲ ਇਹ ਆ ਜਾਂਦੀ ਹੈ ਕਿ ਇਹਨਾਂ ਗੱਠਾਂ ਨੂੰ ਹੁਣ ਕੌਣ ਚੁੱਕੂਗਾ, ਕੌਣ ਇਹਨਾਂ ਨੂੰ ਲੈਣ ਆਊਗਾ। ਕਿਤੇ ਕਿਸਾਨ ਇਹ ਤਾਂ ਨਹੀਂ ਸੋਚਦੇ ਵੀ ਅਸੀਂ ਪਰਾਲੀ ਦੀਆਂ ਗੱਠਾਂ ਬਣਾ ਲਈਆਂ ਨੇ ਤੇ ਇਹਨਾਂ ਨੂੰ ਕੌਣ ਲੈਣ ਆਊਗਾ। ਤਾਂ ਇਸ ਪਲਾਂਟ ਦੇ ਵਿੱਚ ਪਹੁੰਚੇ ਆ, ਤੁਸੀਂ ਆ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਉਹ ਪਲਾਂਟ ਹੈ ਜਿੱਥੇ ਪਰਾਲੀ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ। ਪ੍ਰਦੂਸ਼ਣ ਦੇ ਰੋਕਣ ਦੇ ਵਿੱਚ ਕਿਤੇ ਨਾ ਕਿਤੇ ਬੜਾ ਵੱਡਾ ਇਹ ਜਿਹੜਾ ਹੈਗਾ ਕਦਮ ਸਹਾਈ ਹੋ ਰਿਹਾ ਆ। ਦੂਜੀ ਸਾਈਡ ਦੀ ਕੈਮਰਾਮੈਨ ਨੂੰ ਤਸਵੀਰ ਵੀ ਜਿਹੜੇ ਕਹਾਂਗਾ ਦਿਖਾਣੀਆਂ ਚਾਹਣਗੇ ਆਪਣੇ ਦਰਸ਼ਕਾਂ ਨੂੰ ਕਿ ਉਹ ਪਰਾਲੀ ਹੈ। ਦੇਖਣ ਨੂੰ ਤੁਸੀਂ ਦੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਰਾਲੀ ਰੱਖੀ ਗਈ ਹੈ। ਪਰਾਲੀ ਨੂੰ ਇੱਥੇ ਲਿਆਂਦਾ ਜਾਂਦਾ ਦੂਰ ਦਰਾਡੇ ਏਰੀਏ ਦੇ ਵਿੱਚੋਂ, ਤਾਂ ਇੱਥੇ ਲਿਆ ਕੇ ਪਰਾਲੀ ਨੂੰ ਜਿਹੜਾ ਫਿਊਲ ਜਿਹੜਾ ਫਿਊਲ ਦੇ ਤੌਰ ਤੇ ਵਰਤਿਆ ਜਾਂਦਾ, ਉੱਥੇ ਸਟੀਮ ਤੋਂ ਜਿਹੜੀ ਕਿ ਬਿਜਲੀ ਤਿਆਰ ਕੀਤੀ ਜਾਂਦੀ ਹੈ। ਸਾਰੀ ਗੱਲਬਾਤ ਸਾਨੂੰ ਡਿਟੇਲ ਦੇ ਵਿੱਚ ਜਿਹੜੇ ਇੱਥੋਂ ਦੇ ਪੁਨੀਤ ਗਰਗ ਜੀ ਨੇ ਉਹ ਸਮਝਾਣਗੇ ਕਿ ਕਿੱਦਾਂ ਇਹ ਪਰਾਲੀ ਵਰਤੋਂ ਦੇ ਵਿੱਚ ਆਉਂਦੀ ਹੈ ਤੇ ਕਿੱਦਾਂ ਇਹਦੇ ਵਿੱਚ ਬਿਜਲੀ ਤਿਆਰ ਕੀਤੀ ਜਾਂਦੀ ਹੈ। ਸਾਡੇ ਨਾਲ ਪੁਨੀਤ ਗਰਗ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ Puneet Garg, director Shri Ganesh Edibles Private Limited. ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਪਲਾਂਟ ਦੇ ਵਿੱਚ, ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ। ਇਹ ਮੁੱਦਾ ਸ਼ੁਰੂ ਤੋਂ ਤੁਹਾਨੂੰ ਦੱਸਦਾ ਜੀ। ਦੇਖੋ, ਦੋ ਹਜ਼ਾਰ ਬਾਰਾਂ ਦੇ ਵਿੱਚ ਕਿਸੇ ਬੰਦੇ ਨੇ ਦਿਮਾਗ 'ਚ ਗੱਲ ਪਾਈ ਵੀ ਇਹ ਜਿਹੜੀ ਪਰਾਲੀ ਹੈ ਇਹਦੇ ਤੋਂ ਇਹਨੂੰ ਫਿਊਲ ਵਾਂਗ ਯੂਜ਼ ਕੀਤਾ ਜਾ ਸਕਦਾ। ਫਿਊਲ ਵਾਂਗ ਯੂਜ਼ ਕਰਨ ਤੋਂ ਬਾਅਦ ਇਹ ਤੋਂ ਬਿਜਲੀ ਵੀ ਬਣ ਸਕਦੀ ਹੈ ਅੱਜ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਸਾਲ ਰਿਸਰਚ ਕਰਕੇ ਦੋ ਹਜ਼ਾਰ ਚੌਦਾਂ ਨੂੰ ਪਲਾਂਟ ਲਾਤਾ।
ਜੀ।
ਦੋ ਹਜ਼ਾਰ ਚੌਦਾਂ ਨੂੰ ਪਲਾਂਟ ਲਾਇਆ, ਉਹਨੂੰ ਟੈਕਨੋਲੋਜੀ ਨੂੰ ਚਲਾਉਣ ਦੇ ਵਿੱਚ, ਪਰਾਲੀ ਨੂੰ ਚਲਾਉਣ ਦੇ ਵਿੱਚ ਜਿਹੜੀਆਂ ਔਂਕੜਾਂ ਆਈਆਂ, ਦੋ ਢਾਈ ਸਾਲ ਉਹਨੂੰ ਸਿੱਧ ਕਰਨ ਦੇ ਵਿੱਚ ਲੱਗੇ। ਬਟ ਅੱਜ ਤਾਂ ਇਹ ਸਿੱਧ ਹੋ ਚੁੱਕਿਆ ਜੀ ਵੀ ਮੈਂ ਇੱਕ ਲਾਈਵ ਐਗਜ਼ਾਮਪਲ ਹਾਂ ਜਿਹਨੇ ਪਹਿਲਾਂ ਵੀਹ ਹਜ਼ਾਰ ਤੋਂ ਸ਼ੁਰੂ ਕੀਤਾ, ਇਸ ਸਾਲ ਦੋ ਲੱਖ ਟਨ ਪਰਾਲੀ ਇਕੱਠੀ ਕਰ ਰਹੇ ਹਾਂ।
ਹੂੰ
ਤਾਂ ਇਹਦਾ ਮਤਲਬ ਤਾਂ ਇਹ ਹੈ ਜੀ ਵੀ ਇਹ ਚੱਲਦੀ ਵੀ ਹੈ, ਇਹ ਤੋਂ ਸਟੀਮ ਵੀ ਬਣਦੀ ਹੈ, ਇਹ ਤੋਂ ਬਿਜਲੀ ਵੀ ਬਣਦੀ ਹੈ।
ਜੀ।
ਮੇਰੇ ਨਾਲ ਮਤਲਬ ਸਾਡਾ ਐਗਜ਼ਾਮਪਲ ਦੇਖ ਕੇ ਸਾਡੇ ਇੰਡਸਟਰੀਅਲਿਸਟ ਭਰਾਵਾਂ ਨੇ ਹੁਣ ਇੰਡਸਟਰੀ ਲਾਉਣੀ ਸ਼ੁਰੂ ਕਰਤੀ ਜਿਹੜੀ ਕਿ ਪਰਾਲੀ ਨੂੰ ਬਰਨ ਕਰਕੇ ਇਹ ਤੋਂ ਸਟੀਮ ਜਨਰੇਟ ਕਰਦੀ ਹੈ।
ਹੂੰ ਹੂੰ
ਸਟੀਮ ਅੱਜ ਹਰੇਕ ਇੰਡਸਟਰੀ ਦੀ ਜ਼ਰੂਰਤ ਹੈ, ਜਿਹਨੇ ਆਪਣੀ ਫੈਕਟਰੀ ਚਲਾਉਣੀ ਹੈ ਉਹਨੂੰ ਸਟੀਮ ਜਨਰੇਟ ਕਰਨੀ ਪੈਣੀ ਹੈ।
ਜੀ। ਹੂੰ
ਅੱਜ ਉਹ ਬੰਦੇ ਕੋਈ ਕੋਲਾ ਲੈ ਕੇ ਆ ਰਿਹਾ, ਕੋਈ ਉਹ ਰਾਈਸ ਹਸਕ ਬਾਲ ਰਿਹਾ, ਰਾਈਸ ਹਸਕ ਬਾਲ ਕੇ ਫਿਰ ਉਹ ਸਟੀਮ ਪ੍ਰੋਡਿਊਸ ਕਰਦਾ।
ਹੂੰ
ਤਾਂ ਜਿਹੜਾ ਕਿ ਤੁਸੀਂ ਕਹਿ ਰਹੇ ਹੋ ਜੀ, ਤੁਹਾਡਾ ਸਵਾਲ ਸੀ ਵੀ ਜਿਹੜੀ ਪਰਾਲੀ ਜੇ ਫਾਰਮਰ ਬਣਾਉਣਗੇ ਉਹ ਲੱਗੂ ਕਿੱਥੇ?
ਬਿਲਕੁਲ ਲੱਗੂ ਕਿਤੇ, ਬਿਲਕੁਲ
ਅੱਜ ਦੀ ਡੇਟ ਦੇ ਵਿੱਚ ਜੀ ਆਪਣਾ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ ਦਾ, ਪੰਜਾਬ ਤੋਂ ਅੱਗੇ ਹਿਮਾਚਲ ਚਲੇ ਜਾਓ ਉੱਥੇ ਕ੍ਰੌਪ ਨਹੀਂ ਹੈ ਜੀ।
ਜੀ,
ਉਹ ਤੋਂ ਬਾਅਦ ਜੇ ਐਂਡ ਕੇ ਚਲੇ ਜਾਓ, ਉੱਥੇ ਇੰਡਸਟਰੀ ਬਹੁਤ ਹੈ, ਜਿਨ੍ਹਾਂ ਕੋਈ ਫਿਊਲ ਮਿਲਦਾ ਨਹੀਂ, ਉਹ ਫਿਊਲ ਲੱਭਦੇ ਨੇ, ਫਿਊਲ ਨਹੀਂ ਮਿਲਦਾ ਜੀ।
ਬਿਲਕੁਲ।
ਤਾਂ ਜਿੰਨਾ ਫਿਊਲ ਬਣੂਗਾ, ਜਿਵੇਂ ਗੱਠਾਂ ਬਣਾਉਣਗੇ ਫਾਰਮਰ, ਉਹ ਤੋਂ ਵੱਧ ਗਾਹਕ ਖੜਾ ਹੈ ਜਿਹੜਾ ਕਿ ਦੇਖਦਾ ਵੀ ਉਹਨਾਂ ਕੋਲੇ ਸਪਲਾਈ ਲਾਈਨ ਸਿਕਿਉਰ ਹੋਵੇ।
ਹੂੰ
ਅੱਜ ਅਸੀਂ ਤਾਂ ਐਫਰਟ ਕੀਤਾ ਜੀ ਵੀ ਅਸੀਂ ਪੂਰੇ ਸਾਲ ਦਾ ਮਾਲ ਇਕੱਠਾ ਕਰਦੇ ਹਾਂ, ਇੱਕ ਮਹੀਨੇ ਦੇ ਵਿੱਚ ਫੇਰ ਚਲਾਉਂਦੇ ਹਾਂ।
ਬਿਲਕੁਲ। ਹੂੰ
ਜੇ ਨੰਬਰ ਆਫ ਸਪਲਾਇਰ ਵਧਣਗੇ ਫਿਰ ਮੈਨੂੰ ਪੂਰੇ ਸਾਲ ਦਾ ਇਕੱਠਾ ਕਰਨ ਦੀ ਲੋੜ ਨਹੀਂ ਜੀ, ਉਹ ਮੈਨੂੰ ਸਿੱਧਾ ਡਾਇਰੈਕਟ ਡਿਲੀਵਰ ਕਰਨਗੇ।
ਜੀ।
ਤਾਂ ਜੇ ਐਫਰਟ ਹੋਊਗਾ ਜੀ ਤਾਂ ਉਹਦਾ ਹੱਲ ਨਿਕਲੂਗਾ
ਹੂੰ ਜੀ। ਤਾਂ ਪੁਨੀਤ ਜੀ, ਜਿੱਦਾਂ ਤੁਸੀਂ ਪਲਾਂਟ ਤੁਸੀਂ ਦੱਸਿਆ ਸੀ ਕਿ ਦੋ ਹਜ਼ਾਰ ਚੌਦਾਂ ਚ ਇਹਦੀ ਸ਼ੁਰੂਆਤ ਕੀਤੀ ਸੀਗੀ, ਕਿੰਨੀਆਂ ਕੁ ਉਸ ਸਮੇਂ ਔਕੜਾਂ ਆਈਆਂ, ਕਿਸ ਤੋਂ ਇਹ ਪਲਾਂਟ ਦੀ ਸ਼ੁਰੂਆਤ ਹੁੰਦੀ ਹੈ ਫਿਰ?
ਜੀ। ਦੋ ਹਜ਼ਾਰ ਚੌਦਾਂ ਦੋ ਹਜ਼ਾਰ ਬਾਰਾਂ ਚ ਸਾਡੇ ਕੋਲੇ ਇਜ਼ਰਾਈਲ ਦੀ ਟੀਮ ਆਈ ਜੀ।
ਜੀ।
ਉਹ ਪਰਾਲੀ ਦੇ ਸੀਜ਼ਨ 'ਚ ਆਈ ਜਦੋਂ ਪਰਾਲੀ ਨੂੰ ਅੱਗ ਲੱਗ ਰਹੀ ਸੀ। ਉਹਨਾਂ ਨੇ ਇਹ ਗੱਲ ਕਹੀ ਵੀ ਯਾਰ ਇਹ ਜਿਹੜਾ ਫਿਊਲ ਨੂੰ ਤੁਸੀਂ ਕ੍ਰੌਪ ਰੈਜ਼ੀਡਿਊ ਹੈ, ਪੈਡੀ ਦਾ ਕ੍ਰੌਪ ਰੈਜ਼ੀਡਿਊ ਹੈ, ਇਹਨੂੰ ਅੱਗ ਲੱਗ ਰਹੀ ਹੈ, ਵੀ ਇਹਨੂੰ ਫਿਊਲ ਵਾਂਗ ਕਿਉਂ ਨਹੀਂ ਯੂਜ਼ ਕਰਦੇ?
ਹੂੰ
ਵੀ ਇੰਡੀਆ ਦਾ ਪਹਿਲਾ ਕੋਲਾ ਪੈਟਰੋਲ ਬਾਹਰੋਂ ਇੰਪੋਰਟ ਕਰਦਾ ਔਰ ਇਹਨੂੰ ਅੱਗ ਲਾ ਰਿਹਾ, ਇੱਕ ਚੀਜ਼ ਬਾਹਰੋਂ ਮੰਗਾ ਰਿਹਾ ਔਰ ਆਪਣੇ ਘਰ ਵਾਲੀ ਚੀਜ਼ ਨੂੰ ਅੱਗ ਲਾ ਰਹੇ ਹੋ।
ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਉਹ ਕਹਿੰਦੇ ਇਹਨੂੰ ਯੂਜ਼ ਕਰੋ, ਇਹਨੂੰ ਫਿਊਲ ਵਾਂਗ ਯੂਜ਼ ਕਰਕੇ ਤਾਂ ਸਟੀਮ ਬਣਾਓ, ਬਿਜਲੀ ਬਣਾਓ।
ਹੂੰ
ਉਸ ਚੀਜ਼ ਤੇ ਮਿਹਨਤ ਕਰਕੇ ਦੋ ਸਾਲ ਦੇ ਵਿੱਚ ਹੌਸਲਾ ਕੀਤਾ ਵੀ ਇਹ ਕੰਮ ਕਰਨਾ ਤਾਂ ਇਹਦੇ ਵਿੱਚ ਪੈਸੇ ਵੀ ਲੱਗਣਗੇ।
ਹੂੰ ਹੂੰ
ਫਿਰ ਪੈਸੇ ਇਕੱਠੇ ਕੀਤੇ ਜੀ, ਪੈਸੇ ਇਕੱਠੇ ਕਰਕੇ ਕੰਮ ਸ਼ੁਰੂ ਕੀਤਾ।
ਹੂੰ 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 ਜੀ
ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਕੀਤਾ ਤਾਂ ਪਹਿਲੇ ਸਾਲ ਤਾਂ ਸਾਡੀ ਵੀਹ ਹਜ਼ਾਰ ਟਨ ਜਿਹੜੀ ਪਰਾਲੀ ਇਕੱਠੀ ਕੀਤੀ ਉਹਨੂੰ ਇਹ ਅੱਗ ਲੱਗ ਗਈ, ਪ੍ਰੋਬਲਮ ਆਈ।
ਜੀ। ਹੂੰ
ਮੈਂ ਕਹਿੰਦਾ ਜੀ ਪ੍ਰੋਬਲਮ I, but ਅਸੀਂ ਹੌਸਲਾ ਨਹੀਂ ਛੱਡਿਆ। ਉਹ ਤੋਂ ਅਗਲੇ ਸਾਲ ਪੈਂਤੀ ਹਜ਼ਾਰ ਟਨ ਪਰਾਲੀ ਇਕੱਠੀ ਕੀਤੀ।
ਅੱਛਾ।
ਪੈਂਤੀ ਹਜ਼ਾਰ ਟਨ ਜਿਹੜੀ ਪਰਾਲੀ ਇਕੱਠੀ ਕੀਤੀ ਉਹ ਜਿਉਂ ਤਿਉਂ ਕਰਕੇ ਬਰਨ ਕੀਤੀ ਵੀ ਯਾਰ ਵੀ ਚੱਲਿਆ ਪਲਾਂਟ ਬੰਦ ਹੋ ਗਿਆ, ਚੱਲ ਗਿਆ ਬੰਦ ਹੋ ਗਿਆ।
ਹੂੰ
ਉਹ ਸਾਲ ਸਾਨੂੰ ਦਿੱਕਤ ਆਈ, ਬਟ ਅਸੀਂ ਫਿਰ ਵੀ ਹੌਸਲਾ ਨਾ ਛੱਡ ਕੇ ਵੀ ਯਾਰ ਜਿਉਂ ਤਿਉਂ ਇਹਨੂੰ ਬਰਨ ਕਰ ਲਿਆ, ਹੁਣ ਅਗਲੇ ਸਾਲ ਤਾਂ ਹੋਰ ਕਲੈਕਟ ਕਰਾਂਗੇ। ਅਗਲੇ ਸਾਲ ਅਸੀਂ ਟਾਰਗੇਟ ਪੰਜਾਹ ਹਜ਼ਾਰ ਟਨ ਦਾ ਕੀਤਾ ਜੀ ਤੀਜੇ ਸਾਲ ਦੇ ਵਿੱਚ।
ਹੂੰ
ਔਰ ਤੀਜੇ ਸਾਲ 'ਚ ਜਦੋਂ ਚਲਾ ਕੇ ਸਾਰੀ ਗੱਲ ਅਸੀਂ ਕਨਵੇਅਰਾਂ ਦਾ ਸਿਸਟਮ, ਬੋਇਲਰ ਦਾ system, I D fan, F D fan ਸਾਰੇ ਸੈੱਟ ਕਰ ਲਏ।
ਜੀ।
ਫਿਰ ਉਹ ਤੋਂ ਬਾਅਦ ਪੰਜਾਹ ਹਜ਼ਾਰ ਟਨ ਪਰਾਲੀ ਸਾਡੀ ਵਧੀਆ ਚੱਲੀ।
ਹੂੰ
ਉਹ ਤੋਂ ਬਾਅਦ ਹਰ ਸਾਲ ਅਸੀਂ ਟਾਰਗੇਟ ਆਪਣਾ ਵਧਾਉਂਦੇ ਗਏ ਜੀ।
ਹੂੰ
ਬੇਲਰ ਦੀਆਂ ਟੀਮਾਂ ਸਾਡੇ ਨਾਲ ਜੁੜਦੀਆਂ ਗਈਆਂ, ਰਕਬਾ ਜਿਹੜਾ ਕਲੈਕਟ ਕਰਦੇ ਸੀ ਉਹ ਵੱਧਦਾ ਗਿਆ ਜੀ।
ਬਿਲਕੁਲ।
ਇਸ ਸਾਲ ਅਸੀਂ ਇੱਕ ਲੱਖ ਟਨ ਇੱਕ ਲੱਖ ਏਕੜ ਦੀ ਪਰਾਲੀ ਇਕੱਠੀ ਕਰ ਰਹੇ ਹਾਂ, ਅਪਰੋਕਸੀਮੇਟਲੀ ਤਿੰਨ ਸੌ ਪਿੰਡਾਂ ਦੀ ਪਰਾਲੀ ਇਕੱਠੀ ਕਰ ਰਹੇ ਹਾਂ
ਹੂੰ ਇੱਥੇ ਇੱਕ ਮੇਰਾ ਸਵਾਲ ਰਹੂਗਾ ਕਿ ਤੁਸੀਂ ਜਿਹੜੀ ਪਰਾਲੀ ਹੈ ਕਿੰਨੇ ਕੁ ਏਰੀਏ 'ਚੋਂ ਤੁਸੀਂ ਇਹ ਜਿਹੜੀ ਹੈਗੀ ਆ ਕਵਰ ਕਰਦੇ ਹੋ, ਕਿੱਥੋਂ ਕਿੱਥੋਂ ਚੱਕਣੀ ਤੁਹਾਨੂੰ ਪੈਂਦੀ ਹੈ, ਕਿੰਨੀ ਕੁ ਉਹਦੇ ਚੱਕਣ 'ਚ ਕਿੰਨੀ ਕੁ ਔਕੜਾਂ ਆਉਂਦੀਆਂ ਨੇ ਫਿਰ ਆਪਾਂ ਨੂੰ?
ਜੀ। ਦੇਖੋ ਜੀ, ਜਿਹੜੀਆਂ ਟੀਮਾਂ ਸਾਡੇ ਨਾਲ ਜੁੜ ਗਈਆਂ, ਜਿਨ੍ਹਾਂ ਨੇ ਸਾਡੇ ਤੋਂ ਦੋ ਪੈਸੇ ਕਮਾ ਲਏ, ਅਸੀਂ ਉਹਨਾਂ ਨੂੰ ਸੈਂਟਰ ਬਣਾ ਕੇ ਦਿੰਦੇ ਹਾਂ।
ਹੂੰ ਜੀ
ਆਪਣੇ ਸੈਂਟਰ ਜਿਹੜੇ ਨੇ, ਅਸੀਂ ਪੱਚੀ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਗਿਆਰਾਂ ਸੈਂਟਰ ਬਣਾਏ ਨੇ।
ਜੀ।
ਤਾਂ ਜਿਵੇਂ ਜੇ ਤੁਸੀਂ ਕਹੋ ਵੀ ਖੰਨੇ ਤੋਂ ਭਾਦਸੋਂ ਸਾਈਡ ਨੇ, ਉੱਥੇ ਸਾਡੇ ਸੈਂਟਰ ਨੇ ਜੀ। ਖੰਨੇ ਤੋਂ ਮਲੇਰਕੋਟਲੇ ਵਾਲੇ ਪਾਸੇ ਚੱਲ ਜਾਓ, ਉੱਥੇ ਅਸੀਂ ਦੋ ਸੈਂਟਰ ਬਣਾਤੇ।
ਜੀ
ਫਿਰ ਜੀਟੀ ਰੋਡ ਤੇ ਅਸੀਂ ਦੋਰਾਹੇ ਵਾਲੇ ਪਾਸੇ ਤੇ ਇੱਧਰ ਸਰਹੰਦ ਵਾਲੇ ਪਾਸੇ ਸੈਂਟਰ ਬਣਾਏ, ਤਾਂ ਕਿ ਸਾਡੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫਿਊਲ ਇਕੱਠਾ ਕਰਕੇ ਨੇੜੇ ਹੀ ਜਗ੍ਹਾ ਦੇ ਦਿੱਤੀ ਜਾਵੇ ਜਿੱਥੇ ਉਹ ਫਿਊਲ ਸਟਾਕ ਕਰਨ।
ਬਿਲਕੁਲ। ਹੂੰ ਬਿਲਕੁਲ।
ਔਰ ਸਾਡਾ ਸਿਸਟਮ ਇੰਨਾ ਵਧੀਆ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਜੀ ਵੀ ਉਹ ਕੰਡਾ ਕਰਾਉਂਦੇ ਨੇ ਆਪਣਾ, ਪਰਾਲੀ ਦਾ ਕੰਡਾ ਕਰਕੇ ਉਤਰਾਉਂਦੇ ਨੇ, ਅਗਲੇ ਦਿਨ ਅਸੀਂ ਉਹਨਾਂ ਨੂੰ ਪੇਮੈਂਟ ਕਰ ਦਿੰਦੇ।
ਹੂੰ ਹੂੰ
ਇਸ ਕੰਮ ਦੇ ਵਿੱਚ ਇਸ ਸਾਲ ਸਾਡੇ ਨਾਲ ਦੋ ਸੌ ਮਸ਼ੀਨਾਂ ਜੁੜੀਆਂ।
ਜੀ।
ਦੋ ਸੌ ਮਸ਼ੀਨਾਂ ਨੇ ਸਾਨੂੰ ਦੋ ਲੱਖ ਟਨ ਪਰਾਲੀ ਇਕੱਠੀ ਕਰਕੇ ਦਿੱਤੀ ਔਰ ਅਸੀਂ ਇੱਕ ਲੱਖ ਏਕੜ ਦੇ ਵਿੱਚੋਂ ਪਰਾਲੀ ਇਹ ਇਕੱਠੀ ਕੀਤੀ।
ਜੀ। ਜੀ।
ਇੱਕ ਏਕੜ ਇੱਕ ਏਕੜ ਇੱਕ ਏਕੜ ਦੇ ਵਿੱਚੋਂ ਦੋ ਟਨ ਪਰਾਲੀ ਬਣਦੀ ਹੈ।
ਹੂੰ ਜੀ।
ਤਾਂ ਅਪਰੋਕਸੀਮੇਟਲੀ ਜਿਹੜਾ ਅਸੀਂ ਦੋ ਲੱਖ ਟਨ ਬਣਾਈ ਪਰਾਲੀ ਜੀ, ਉਹ ਇੱਕ ਲੱਖ ਏਕੜ ਦੇ ਵਿੱਚੋਂ ਬਣਾਈ, ਜਿਹਦੇ ਵਿੱਚ ਅਸੀਂ ਤਿੰਨ ਸੌ ਵਿਲੇਜ ਕਵਰ ਕੀਤੇ, ਜਿਹ ਚੋਂ ਇੱਕ ਸੌ ਅੱਸੀ ਵਿਲੇਜ ਜਿਹੜੇ ਸੀ ਫਤਿਹਗੜ੍ਹ ਦੇ ਕਵਰ ਕੀਤੇ, ਸੱਤਰ ਜਿਹੜੇ ਵਿਲੇਜ ਨੇ ਉਹ ਲੁਧਿਆਣੇ ਦੇ ਕਵਰ ਕੀਤੇ ਤੇ ਜਿਹੜੇ ਬਾਕੀ ਰਹਿੰਦੇ ਨੇ ਉਹ ਪਟਿਆਲੇ ਜ਼ਿਲ੍ਹੇ ਚੋਂ ਕਵਰ ਕੀਤੇ।
ਹੂੰ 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 ਜੀ ਜੀ ਜੀ। ਹੂੰ ਤਾਂ ਇਹ ਇੱਥੇ ਇੱਕ ਮੇਰਾ ਸਵਾਲ ਰਹੂਗਾ, ਕਿਸਾਨ ਇੱਕ ਤੀਲੀ ਲਗਾ ਕੇ ਸੋਚਦੇ ਕਿ ਵੀ ਸੌਖਾ ਕੰਮ ਹੈ, ਆਪਾਂ ਇੱਥੇ ਕਸੂਰਵਾਰ ਕਿਹਨੂੰ ਮੰਨਦੇ ਆ?
ਇਹ ਹਾਂਜੀ ਹਾਂਜੀ
ਕੀ ਕਾਰਨ ਹੈ ਕਿ ਕਿਸਾਨ ਇੱਥੇ ਆਪਾਂ ਕਿਸ ਨੂੰ ਮਤਲਬ ਕਿ ਠਹਿਰਾਵਾਂਗੇ ਕਿ ਉਹਨਾਂ ਦੀ ਸਮਝ ਨਹੀਂ ਆ ਰਹੀ ਜਾਂ ਕੀ ਕਿੱਥੇ ਕਮੀ ਰਹਿ ਜਾਂਦੀ ਹੈ?
ਗੱਲ ਐਜੂਕੇਟ ਕਰਨ ਦੀ ਹੈ ਜੀ, ਐਜੂਕੇਟ ਕਰਨ ਦੀ ਹੈ।
ਜੀ।
ਉਰੇ ਮੈਂ ਇਹ ਗੱਲ ਕਹੂੰਗਾ, ਫਾਰਮਰ, ਐਡਮਿਨਿਸਟ੍ਰੇਸ਼ਨ, ਸਰਕਾਰ ਤੇ ਇੰਡਸਟਰੀ ਚਾਰੋਂ ਰਲ ਕੇ ਚੱਲਣਗੇ ਤਾਂ ਇੱਕ ਵਧੀਆ ਪੰਜਾਬ ਦੀ ਸਿਰਜਣਾ ਹੋ ਸਕਦੀ ਹੈ, ਜਿਹਦੇ ਵਿੱਚ ਤਾਲਮੇਲ ਦੀ ਕਮੀ ਹੈ ਜੀ।
ਹੂੰ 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 ਹੂੰ
ਜੇ ਸਰਕਾਰਾਂ ਆਪਣਾ ਫਾਰਮਰ ਨੂੰ ਸਬਸਿਡੀ ਦੇਣ, ਉਹਨਾਂ ਨੂੰ ਐਜੂਕੇਟ ਕਰਨ ਵੀ ਪਰਾਲੀ ਬਣਾ ਕੇ ਕਿਵੇਂ ਬਣਦੀ ਹੈ, ਕੀ ਬਣਾ ਕੇ ਕੌਣ ਇਹਨੂੰ ਖਰੀਦਦਾ, ਜੇ ਇਸ ਚੀਜ਼ ਦੀ ਐਜੂਕੇਸ਼ਨ ਦਿੱਤੀ ਜਾਊਗੀ ਤਾਂ ਇੱਕ ਲਾਹੇਵੰਦ ਕੰਮ ਹੈ, ਜਿਹਦੇ ਵਿੱਚ ਉਹ ਬੰਦਾ ਕੰਮ ਵੀ ਲੱਗ ਗਿਆ, ਦੋ ਪੈਸੇ ਦੀ ਆਮਦਨ ਵੀ ਹੋਈ ਔਰ ਉਹਨੇ ਪੋਲਿਊਸ਼ਨ ਦਾ ਵੀ ਹੱਲ ਕਰਤਾ।
ਜੀ ਹੂੰ ਹੂੰ ਜੀ
ਅੱਜ ਦੀ ਡੇਟ ਦੇ ਵਿੱਚ ਕੌਣ ਸੌਖਾ ਜੀ? ਕੌਣ ਕਹਿੰਦਾ ਵੀ ਮੈਂ ਯਾਰ ਪਹਿਲਾਂ ਤਾਂ ਅੱਗ ਲਾਵਾਂ, ਫਿਰ ਉਹ ਤੋਂ ਬਾਅਦ ਜਿਹੜਾ ਧੂੰਆਂ ਉਹ ਮੇਰੇ ਅੰਦਰ ਜਾਵੇ?
ਹੂੰ ਬਿਲਕੁਲ।
ਔਖੇ ਸਾਰੇ ਨੇ ਜੀ। ਗੱਲ ਸਿਰਫ ਕੋਆਰਡੀਨੇਸ਼ਨ ਦੀ ਹੈ ਵੀ ਸਾਰੇ ਚਾਰੇ ਧਿਰ ਮਿਲ ਕੇ ਚੱਲਣਗੇ ਤਾਂ ਆਪਣੇ ਪੰਜਾਬ ਦੀ ਇੱਕ ਵਧੀਆ ਸਿਰਜਣਾ ਹੋ ਸਕਦੀ ਹੈ ਜੀ।
ਹੂੰ
ਜੇ ਮੈਂ ਰੈਵਨਿਊ ਦੀ ਗੱਲ ਕਰਾਂ ਤਾਂ ਦਸ ਤੋਂ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਪਰਾਲੀ ਤੋਂ ਆਪਾਂ ਜਨਰੇਟ ਕਰ ਸਕਦੇ ਹਾਂ।
ਹੂੰ ਹੂੰ ਹੂੰ
ਜਿੰਨੀ ਦੋ ਕਰੋੜ ਟਨ ਪਰਾਲੀ ਹੈ ਜੀ, ਚਾਹੇ ਉਹ ਡੰਗਰਾਂ ਦੇ ਖਾਣ ਦੇ ਕੰਮ ਆਵੇ, ਚਾਹੇ ਉਹ ਬਾਇਓ ਸੀਐਨਜੀ ਚ ਜਾਵੇ, ਚਾਹੇ ਉਹ ਬੋਇਲਰ 'ਚ ਐਜ਼ ਅ ਫਿਊਲ ਵਰਤਿਆ ਜਾਵੇ, ਚਾਹੇ ਉਹ ਤੋਂ ਬਿਜਲੀ ਬਣੇ, ਇਹ ਚਾਰੇ ਕੰਮ ਇਹੋ ਜਿਹੇ ਨੇ ਜੀ।
ਜੀ ਬਿਲਕੁਲ।
ਅੱਜ ਦੀ ਡੇਟ 'ਚ ਇੰਡਸਟਰੀ ਨੂੰ ਫਿਊਲ ਬਾਹਰੋਂ ਇੰਪੋਰਟ ਕਰਨਾ ਪੈਂਦਾ ਹੈ, ਕੋਈ ਕੋਲਾ ਮੰਗਾ ਰਿਹਾ ਹੈ, ਕੋਈ ਛਿਲਕਾ ਫੂਕ ਰਿਹਾ ਹੈ ਜਾਂ ਕੋਈ ਹੋਰ ਅਲਟਰਨੇਟ ਫਿਊਲ ਲੱਭ ਰਿਹਾ, ਉਹ ਲੱਭ ਰਹੇ ਨੇ ਔਰ ਉਰੇ ਅੱਗ ਲੱਗ ਰਹੀ ਹੈ।
ਹੂੰ ਹੂੰ
ਗੱਲ ਕੋਆਰਡੀਨੇਸ਼ਨ ਦੀ ਹੈ। ਇੰਡਸਟਰੀ ਨੂੰ ਵੀ ਸਪਲਾਇਰ ਚਾਹੀਦੇ ਨੇ ਜਿਹੜੇ ਉਹਨਾਂ ਨੂੰ ਫਿਊਲ ਸਾਰਾ ਸਾਲ ਸਪਲਾਈ ਕਰ ਸਕਣ, ਔਰ ਫਾਰਮਰ ਨੂੰ ਇਹ ਚਾਹੀਦਾ ਵੀ ਉਹ ਪਰਾਲੀ ਦਾ ਹੱਲ ਕਰ ਲੈਣ।
ਸਭ ਤੋਂ ਬੜਾ ਕੋਆਰਡੀਨੇਸ਼ਨ ਦੀ ਕਮੀ ਹੈ। ਜੇ ਇਹਦਾ ਹੱਲ ਹੋ ਗਿਆ ਤਾਂ ਸਾਰੀ ਪਰਾਲੀ ਸੰਭਲ ਜੂਗੀ ਜੀ। ਜਿਵੇਂ ਤੂੜੀ ਨੂੰ ਅੱਗ ਨਹੀਂ ਲੱਗਦੀ, ਆਪਾਂ ਕਣਕ ਦੀ ਐਗਜ਼ਾਮਪਲ ਦਿੰਨੇ ਆ ਜੀ, ਕਣਕ ਦੀ ਐਗਜ਼ਾਮਪਲ ਦੇ ਵਿੱਚ ਤੂੜੀ ਨੂੰ ਅੱਗ ਨਹੀਂ ਲੱਗਦੀ, ਸਾਰੀ ਸਾਂਭੀ ਜਾਂਦੀ ਹੈ, ਫਾਰਮਰ ਨੂੰ ਪਰ ਏਕੜ ਦੀ ਤੂੜੀ ਦੇ ਪੈਸੇ ਮਿਲਦੇ ਨੇ।
ਜੀ ਬਿਲਕੁਲ। ਹੂੰ
ਐਵੇਂ ਹੀ ਜੇ ਤਿੰਨ ਚਾਰ ਸਾਲ ਆਪਾਂ ਮਿਹਨਤ ਕਰ ਲਈ, ਤੁਹਾਨੂੰ ਇੱਕ ਏਕੜ ਦੇ ਵਿੱਚ ਵੀ ਅੱਗ ਨਹੀਂ ਲੱਗੀ ਦਿਖੂਗੀ, ਜਿਹਦੇ ਵਿੱਚ ਫਾਰਮਰ ਨੂੰ ਆਮਦਨ ਹੋਣ ਲੱਗ ਗਈ, ਉਹਦਾ ਫਿਊਲ ਜਿਹੜਾ ਸਾਂਭਿਆ ਗਿਆ, ਉਹਦੀ ਪਰਾਲੀ ਸਾਂਭੀ ਗਈ, ਫਿਰ ਉਹਨੂੰ ਕੀ ਤਕਲੀਫ ਹੈ ਜੀ ਉਹਨੂੰ ਅੱਗ ਲਾਉਣ ਦਾ?
ਹੂੰ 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 ਹੂੰ
ਉਹਨੂੰ ਸ਼ੌਂਕ ਥੋੜੀ ਨਾ ਜੀ, ਉਹਨੂੰ ਸ਼ੌਂਕ ਨਹੀਂ।
ਹੂੰ
ਉਹਦਾ ਹੱਲ ਕਰਨ ਦੀ ਲੋੜ ਹੈ, ਫਾਰਮਰ ਨੂੰ ਐਜੂਕੇਟ ਕਰਨ ਦੀ ਲੋੜ ਹੈ।
ਅੱਛਾ, ਇੱਥੇ ਇੱਕ ਸਵਾਲ ਹੋਰ ਪੁੱਛਣਾ ਚਾਹੂੰਗਾ, ਜਿੰਨੀ ਤੁਹਾਨੂੰ ਪਰਾਲੀ ਇੱਥੇ ਚਾਹੀਦੀ, ਕਿ ਤੁਹਾਡੇ ਲਈ ਪਰਾਲੀ ਉਹ ਪੂਰੀ ਹੋ ਪਾ ਰਹੀ ਹੈ ਇੱਥੋਂ?
ਪਰਾਲੀ ਤਾਂ ਐਕਸੈਸ ਹੈ ਜੀ, ਪਰਾਲੀ ਜਿੰਨੀ ਮੈਨੂੰ ਚਾਹੀਦੀ ਆ ਉਹ ਪੂਰੀ ਹੁੰਦੀ ਹੈ, ਬਿਲਕੁਲ ਪੂਰੀ ਹੁੰਦੀ ਹੈ।
ਅੱਛਾ। ਹੂੰ
ਉਹਦੇ ਵਿੱਚ ਸਿਰਫ ਇੰਨਾ ਹੈ ਜੀ ਵੀ ਸਾਨੂੰ ਤੀਹ ਦਿਨਾਂ 'ਚ ਮਿਹਨਤ ਵੱਧ ਕਰਨੀ ਪੈਂਦੀ ਹੈ, ਦਿਨ ਰਾਤ ਸਾਨੂੰ ਮਿਹਨਤ ਕਰਨੀ ਪੈਂਦੀ ਹੈ।
ਕਿੰਨੀ ਕੁ ਟੀਮ ਹੈ ਫਿਰ ਜਿਹੜੀ ਇਹ ਕੰਮ ਸਾਰੇ ਕਰਦੀ ਆ?
ਜਿਹੜੇ ਸਾਡੇ ਨਾਲ ਜੀ ਦੋ ਸੌ ਬੇਲਰ ਵਾਲੇ ਜੁੜੇ ਹੋਏ ਨੇ, ਦੋ ਸੌ ਮਸ਼ੀਨ ਸਾਡੇ ਨਾਲ ਜੁੜੀ ਹੋਈ ਹੈ, ਜਿਹੜੀ ਕਿ ਹੁਣ ਦਿਨ ਰਾਤ ਚੱਲਦੀ ਹੈ ਔਰ ਮਤਲਬ ਇੱਕ ਲੱਖ ਏਕੜ ਨੂੰ ਕਵਰ ਕਰਦੀ ਹੈ ਔਰ ਫਿਊਲ ਕਲੈਕਟ ਕਰਕੇ ਸਾਡੇ ਅਲੱਗ-ਅਲੱਗ ਸੈਂਟਰਾਂ ਦੇ ਉੱਤੇ ਡਿਲੀਵਰ ਕਰਦੀ ਹੈ।
ਹੂੰ ਹੂੰ
ਫਿਰ ਉਹੀ ਟੀਮਾਂ ਜੀ ਸਾਰੇ ਸਾਲ ਜੁੜੀਆਂ ਹੋਈਆਂ ਨੇ, ਜਿਹੜੀ ਉਹਨਾਂ ਦੀ ਲੇਬਰ ਹੈ, ਜਿਹੜੇ ਉਹਨਾਂ ਦੇ ਡਰਾਈਵਰ ਨੇ, ਉਹ ਸਾਰਾ ਸਾਲ ਪਹਿਲਾਂ ਸਾਡੇ ਕਲੈਕਸ਼ਨ ਕਰਦੇ ਨੇ, ਫਿਰ ਉਹ ਤੋਂ ਬਾਅਦ ਉਹੀ ਟੀਮ ਸਾਨੂੰ ਫਿਊਲ ਡਿਲੀਵਰ ਕਰਦੀ ਹੈ ਸਾਡੇ ਪਲਾਂਟ ਦੇ ਵਿੱਚ।
ਹੂੰ
ਸਾਰੇ ਸਾਲ ਉਹਨਾਂ ਨੂੰ ਇੰਪਲੋਇਮੈਂਟ ਮਿਲਦੀ ਹੈ। ਅੱਜ ਸੱਤ ਤੋਂ ਅੱਠ ਹਜ਼ਾਰ ਬੰਦਾ ਇਸ ਪਲਾਂਟ ਨਾਲ ਰੁਜ਼ਗਾਰ ਲੈ ਰਿਹਾ।
ਕਿਸ ਕਿਸਾਨ ਜਿਹੜਾ ਹੈਗਾ ਫਸਲ ਵੱਢਣ ਤੋਂ ਬਾਅਦ ਨਾਲ ਦੀ ਨਾਲ ਇਹ ਸੋਚਦਾ ਕਿ ਫਟਾਫਟ ਮੈਂ ਅੱਗ ਲਗਾ ਦਾਂ। ਜੇ ਤੁਸੀਂ ਉਹਨਾਂ ਨਾਲ ਕੰਟੈਕਟ ਰੱਖਦੇ ਹੋ ਤਾਂ ਕੀ ਉਹ ਵੇਟ ਕਰ ਲੈਂਦੇ ਨੇ ਵੀ ਹਾਂ ਚਲੋ ਵੀ ਕੋਈ ਗੱਲ ਨਹੀਂ, ਅਸੀਂ ਇਹ ਜਿਹੜੀ ਹੈਗੀ ਪਰਾਲੀ ਉੱਥੋਂ ਪਲਾਂਟ ਦੇ ਵਿੱਚ ਤੁਹਾਡੇ ਪਲਾਂਟ 'ਚ ਭੇਜ ਦਿੰਦੇ ਹਾਂ?
ਦੇਖੋ ਜੀ, ਜਿਹੜੇ ਬੰਦੇ ਸਾਡੇ ਨਾਲ ਅੱਠ ਸਾਲ ਤੋਂ, ਜਿਹੜੇ ਫਾਰਮਰਾਂ ਨੇ ਅੱਗ ਨਹੀਂ ਲਾਈ ਹੈ, ਉਹ ਸਾਡੀ ਗੱਲ ਮੰਨਦੇ ਨੇ।
ਹੂੰ
ਉਹਨਾਂ ਨੇ ਉਹਦਾ ਲਾਹੇਵੰਦ ਦੇਖ ਲਿਆ, ਉਹਨਾਂ ਨੇ ਦੇਖਿਆ ਵੀ ਯਾਰ ਸਾਡੀ ਜਿਹੜੀ ਅਗਲੀ ਫਸਲ ਹੈ, ਜਦੋਂ ਅਸੀਂ ਗੱਠਾਂ ਬਣਾਉਂਦੇ ਆ, ਉਹਦੇ ਝਾੜ 'ਚ ਬੈਨੀਫਿਟ ਹੁੰਦਾ, ਸਾਡੇ ਜਿਹੜੀ ਜ਼ਮੀਨ ਦੇ ਮਿੱਤਰ ਕੀੜੇ ਨੇ ਉਹ ਬਚਦੇ ਨੇ, ਔਰ ਦੂਜਾ ਮਤਲਬ ਅਸੀਂ ਪੋਲਿਊਸ਼ਨ ਤੋਂ ਰਹਿਤ ਹੁੰਦੇ ਆ।
ਹੂੰ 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 ਬਿਲਕੁਲ
ਜਿਹੜੇ ਉਹ ਬੰਦਿਆਂ ਨੇ ਅੱਠ ਸਾਲ 'ਚ ਸਾਡੇ ਜੁੜੇ ਨੇ ਜੀ, ਉਹਨਾਂ ਨੇ ਅੱਠ ਸਾਲਾਂ 'ਚ ਇੱਕ ਵਾਰ ਵੀ ਅੱਗ ਨਹੀਂ ਲਾਈ। ਉਹਨਾਂ ਨੇ ਦੇਖ ਲਿਆ ਵੀ ਯਾਰ ਸਾਡੀ ਫਸਲ ਦਾ ਝਾੜ ਦਾ ਫਰਕ ਪੈਂਦਾ, ਅਸੀਂ ਕਿਉਂ ਅੱਗ ਲਾਈਏ, ਤਾਂ ਉਹ ਸਾਡਾ ਹਫਤਾ ਵੀ ਵੇਟ ਕਰਦੇ ਨੇ।
ਜੀ।
ਜਿਹੜੇ ਬੰਦੇ ਮਤਲਬ ਜਿਨ੍ਹਾਂ ਨੇ ਕੋਈ ਨਵੇਂ ਨੇ ਜੀ, ਕੋਈ ਬੰਦਾ ਕਾਹਲੀ ਪੈ ਜਾਂਦਾ ਜੀ, ਉਹ ਇੱਕ ਦੋ ਦਿਨ ਦਾ ਤਾਂ ਸਾਨੂੰ ਟਾਈਮ ਦਿੰਦਾ, ਬਟ ਦੋ, ਦੋ ਦਿਨ 'ਚ ਕਿਸੇ ਰੁਝੇਵੇਂ 'ਚ ਟੀਮ ਲੇਟ ਹੋ ਗਈ, ਫਿਰ ਉਹ ਵੇਟ ਨਹੀਂ ਕਰਦੇ, ਫਿਰ ਉਹ ਅੱਗ ਲਾ ਦਿੰਦੇ ਨੇ।
ਬਿਲਕੁਲ। ਹੂੰ ਜੀ
ਇੱਥੇ ਹਰੇਕ ਬੰਦੇ ਨੂੰ ਸਮਝਣ ਦੀ ਲੋੜ ਇਹ ਹੈ ਵੀ ਜਿਹੜੀ ਹਵਾ ਹੈ ਉਹ ਆਪਾਂ ਸਾਰਿਆਂ ਨੇ ਉਹ 'ਚੋਂ ਸਾਹ ਲੈਣਾ, ਚਾਹੇ ਉਹ ਮੇਰੇ ਬੱਚੇ ਨੇ, ਚਾਹੇ ਉਹਨਾਂ ਦੇ ਬੱਚੇ ਨੇ, ਕਿਸੇ ਦੇ ਵੀ ਬੱਚੇ ਨੇ ਜੀ।
ਹੂੰ ਬਿਲਕੁਲ
ਅੱਜ ਆਪਾਂ ਸਮਾਜ ਦੇ ਵਾਸਤੇ ਕੁਝ ਕਰਾਂਗੇ, ਆਫਟਰ ਆਲ ਅਗਲੇ ਮਤਲਬ ਆਪਣੇ ਬੱਚਿਆਂ ਨੂੰ ਜੇ ਮੈਂ ਕਹਾਂ ਵੀ ਮੈਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਚੱਲਿਆ, ਤਾਂ ਇੱਕ ਵਧੀਆ ਇੱਕ ਸ਼ੁੱਧ ਵਾਤਾਵਰਣ ਮੈਂ ਉਹਨਾਂ ਨੂੰ ਦੇ ਕੇ ਜਾਣਾ ਚਾਹੁੰਦਾ।
ਬਿਲਕੁਲ ਸ਼ੁੱਧ ਵਾਤਾਵਰਨ ਇੱਥੇ ਦੇਣਾ।
ਹਮੇਸ਼ਾ ਹਰੇਕ ਬੰਦੇ ਨੂੰ ਇਹ ਸਮਝਣਾ ਚਾਹੀਦਾ ਵੀ ਕੀ ਜ਼ਰੂਰਤ ਕੀ ਹੈ, ਸਮਾਜ ਦੀ ਜ਼ਰੂਰਤ ਕੀ ਹੈ। ਮੈਂ ਕਹਿੰਦਾ ਮੈਂ ਪੈਸੇ ਕਮਾ ਲਏ, ਕੋਈ ਕੰਮ ਕਰਕੇ ਕਮਾ ਲਏ, ਬਟ ਮੇਰੀ ਕੋਈ ਸਮਾਜਿਕ ਜ਼ਿੰਮੇਵਾਰੀ ਵੀ ਹੈ ਜੀ। ਮੈਂ ਐਜ਼ ਅ ਸਮਾਜਿਕ ਜ਼ਿੰਮੇਵਾਰੀ ਸਮਝ ਕੇ ਇਹ ਗੱਲ ਕਹਿਣਾ ਵੀ ਯਾਰ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ। ਇਹਦੇ ਵਿੱਚ ਲੋਕ ਬਿਮਾਰ ਹੁੰਦੇ ਨੇ, ਕਿਤੇ ਜਾ ਕੇ ਪੋਲਿਊਸ਼ਨ ਹੁੰਦਾ, ਕਿਸੇ ਆਫਟਰ ਆਲ ਮੇਰੇ ਵੀ ਬੱਚੇ ਛੋਟੇ ਛੋਟੇ ਨੇ, ਉਹ ਵੀ ਖੰਘ ਜ਼ੁਕਾਮ ਨਾਲ ਪਰੇਸ਼ਾਨ ਹੁੰਦੇ ਨੇ ਇਹਨਾਂ ਦੇ ਇਹਨਾਂ ਦੇ ਦੇ ਵਿੱਚ।
ਬਿਲਕੁਲ
ਤਾਂ ਉਸ ਚੀਜ਼ ਦਾ ਹੱਲ ਰਲ ਕੇ ਕਰਨਾ ਚਾਹੀਦਾ। ਇਹ ਸਭ ਦੀ ਸਾਂਝੀ ਪ੍ਰੋਬਲਮ ਹੈ, ਇਹ ਮੇਰੇ ਇਕੱਲੇ ਦੀ ਪ੍ਰੋਬਲਮ ਨਹੀਂ, ਪੰਜਾਬ ਸਰਕਾਰ ਦੀ ਪ੍ਰੋਬਲਮ ਨਹੀਂ, ਇਹ ਪੰਜਾਬ ਦੇ ਵਾਸੀਆਂ ਦੀ ਪ੍ਰੋਬਲਮ ਹੈ, ਇਹਦਾ ਹੱਲ ਹੋਣਾ ਚਾਹੀਦਾ।
ਬਿਲਕੁਲ। ਹੂੰ ਕਈ ਵਾਰੀ ਕਿਸਾਨ ਵੀ ਜਿੱਦ ਕਰ ਲੈਂਦੇ ਨੇ ਕਿ ਨਹੀਂ, ਸਾਨੂੰ ਸੌਖਾ ਕੰਮ ਠੀਕ ਹੈ ਜੀ, ਅੱਗ ਲਗਾਣੀ ਸਾਨੂੰ ਠੀਕ ਲੱਗਦੀ ਹੈ। ਉੱਥੇ ਹੁਣ ਫਿਰ ਕਿਸਾਨਾਂ ਨੂੰ ਜਿਹੜੇ ਇਸ ਸਮੇਂ ਦੇਖ ਰਹੇ ਨੇ ਕਿਸਾਨ ਵੀਰ, ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਕਿਸਾਨਾਂ ਨੂੰ ਤੁਸੀਂ ਹੁਣ ਕੀ ਕਹੋਗੇ?
ਮੇਰੀ ਬੇਨਤੀ ਇਹ ਸਿਰਫ ਇੰਨੀ ਹੈ ਜੀ ਵੀ ਸਰਕਾਰ, ਪ੍ਰਸ਼ਾਸਨ, ਫਾਰਮਰ ਤੇ ਇੰਡਸਟਰੀ ਰਲ ਕੇ ਚੱਲੇ। ਤੁਹਾਡੇ ਮਾਧਿਅਮ ਤੋਂ ਮੈਂ ਇੰਡਸਟਰੀ ਨੂੰ ਇਹ ਅਪੀਲ ਕਰਦਾ ਵੀ ਵੱਧ ਤੋਂ ਵੱਧ ਕਾਰਖਾਨੇ ਪਰਾਲੀ ਬੇਸਡ ਲਾਉਣ, ਜਿਹਦੇ ਕਿ ਜੇ ਕੋਈ ਫਾਰਮਰ ਪਰਾਲੀ ਬਣਾਵੇ ਉਹਦੀ ਪਰਾਲੀ ਦਾ ਮਸਲਾ ਹੱਲ ਹੋਣਾ ਚਾਹੀਦਾ, ਉਹ ਪਰਾਲੀ ਸਾਂਭੀ ਜਾਵੇ, ਸਾਰੀ ਟੋਟਲ ਪਰਾਲੀ ਸਾਂਭੀ ਜਾਵੇ। ਔਰ ਫਾਰਮਰ ਨੂੰ ਬੇਨਤੀ ਇਹ ਕਰਦਾ ਵੀ ਉਹ ਵੀ ਮੰਨ ਲਓ ਇਹ ਸੌਖਾ ਤਰੀਕਾ ਨਾਲ ਲੱਭ ਕੇ, ਮੰਨ ਲਓ ਜੇ ਕੋਈ ਮਿਹਨਤ ਕਰਨੀ ਪੈਂਦੀ ਹੈ ਜਾਂ ਕੋਈ ਹੱਲ ਹੋ ਸਕਦਾ ਇਹਦਾ, ਰਲ ਕੇ ਆਪਾਂ ਹੱਲ ਕੱਢੀਏ।
ਹੂੰ ਇੱਕ ਵਾਰੀ ਆਪਾਂ ਜਿਹੜੇ ਹੈਗੇ ਦਰਸ਼ਕਾਂ ਨੂੰ ਦੂਸਰੀ ਸਾਈਡ ਉੱਪਰ ਤੋਂ ਵੀ ਤਸਵੀਰਾਂ ਦਿਖਾਣੀਆਂ ਚਾਹਾਂਗੇ, ਕਿੱਦਾਂ ਇਹ ਵਰਕਿੰਗ ਕਿੱਦਾਂ ਕਰ ਰਹੇ ਆ ਸਾਰਾ ਪਲਾਂਟ, ਆਪਾਂ ਜ਼ਰੂਰ ਦਰਸ਼ਕਾਂ ਨੂੰ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਹਾਂਜੀ ਹਾਂਜੀ ਹਾਂਜੀ
ਤਾਂ ਤੁਸੀਂ ਆਪਣੀ ਸਕਰੀਨ ਤੇ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਹ ਉਹ ਪਲਾਂਟ ਹੈ ਜਿੱਥੇ ਪਰਾਲੀ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ।
ਹਾਂਜੀ।
ਅਕਸਰ ਇਹ ਦੇਖਿਆ ਜਾਂਦਾ ਹੈ ਕਿ ਕੋਲੇ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ, ਡੈਮ ਤੇ ਬਿਜਲੀ ਤਿਆਰ ਕੀਤੀ ਜਾਂਦੀ ਹੈ, ਪਵਨ ਬਿਜਲੀ ਵੀ ਤਿਆਰ ਕੀਤੀ ਜਾਂਦੀ ਹੈ, ਪਰ ਇਹ ਉਹ ਪਲਾਂਟ ਹੈ ਜਿੱਥੇ ਪਰਾਲੀ ਇੱਕ ਵਰਦਾਨ ਸਾਬਤ ਹੋ ਰਹੀ ਹੈ, ਪਰਾਲੀ ਤੋਂ ਬਿਜਲੀ ਜਿਹੜੀ ਹੈਗੀ ਹੈ ਤਿਆਰ ਕੀਤੀ ਜਾ ਰਹੀ ਹੈ। ਤਾਂ ਇਹ ਉਹ ਪਲਾਂਟ ਹੈ। ਅੱਛਾ ਸਰ, ਇੱਕ ਸਵਾਲ ਮੇਰਾ ਇੱਥੇ ਰਹੂਗਾ ਕਿ ਕਿੰਨੇ ਕਿੰਨੀ ਜਿਹੜੀ ਹੈਗੀ ਹੈ ਤੇ ਬਿਜਲੀ ਦੀ ਪੈਦਾਵਾਰ ਕੀਤੀ ਜਾਂਦੀ ਹੈ? ਬਹੁਤ ਵੱਡਾ ਇੱਕ ਸਵਾਲ ਰਹੂਗਾ ਮੇਰਾ।
ਦੇਖੋ ਜੀ, ਅਸੀਂ ਜਦੋਂ ਸ਼ੁਰੂ ਕੀਤਾ ਦੋ ਹਜ਼ਾਰ ਚੌਦਾਂ ਦੇ ਵਿੱਚ, ਤਦ ਸਾਡਾ ਪਲਾਂਟ ਅਸੀਂ ਲਾਇਆ ਸੀ ਇੱਕ ਪੁਆਇੰਟ ਦੋ ਪੰਜ ਮੈਗਾਵਾਟ ਦਾ।
ਹੂੰ ਹੂੰ
ਉਸ ਪਲਾਂਟ ਨੂੰ ਜਿਵੇਂ ਅਸੀਂ ਗ੍ਰੈਜੂਅਲੀ ਸਕਸੈਸ ਹੁੰਦੇ ਗਏ, ਅਸੀਂ ਉਹ ਪਲਾਂਟ ਨੂੰ ਡੇਢ ਮੈਗਾਵਾਟ ਦਾ ਕੀਤਾ, ਫਿਰ ਉਹ ਤੋਂ ਬਾਅਦ ਉਹਨੂੰ ਤਿੰਨ ਮੈਗਾਵਾਟ ਦਾ ਚਲਾਇਆ।
ਹੂੰ ਹੂੰ
ਹੁਣ ਜਿਹੜਾ ਇਹ ਪਲਾਂਟ ਜਿੱਥੇ ਆਪਾਂ ਖੜੇ ਆ, ਇਹ ਪੰਦਰਾਂ ਮੈਗਾਵਾਟ ਦਾ ਪਲਾਂਟ ਹੈ।
ਹੂੰ
ਲਾਸਟ ਈਅਰ ਤੱਕ ਅਸੀਂ ਇੱਕ ਲੱਖ ਟਨ, ਪਚਾਨਵੇਂ ਹਜ਼ਾਰ ਤੋਂ ਇੱਕ ਲੱਖ ਟਨ ਪਰਾਲੀ ਖਰੀਦਦੇ ਸੀ। ਇਹ ਜਦੋਂ ਆ ਸਾਡਾ ਇਹ ਨਵਾਂ ਪਲਾਂਟ ਇਸ ਸਾਲ ਚੱਲਿਆ, ਅਸੀਂ ਦੋ ਲੱਖ ਟਨ ਪਰਾਲੀ ਇਕੱਠੀ ਕੀਤੀ, ਜਿਹੜੀ ਕਿ ਇਹਦੇ ਵਿੱਚ ਬਰਨ ਹੋਊਗੀ।
ਜੀ।
ਇਹ ਦੋ ਲੱਖ ਟਨ ਪਰਾਲੀ ਤੀਹ ਤੋਂ ਪੈਂਤੀ ਦਿਨਾਂ 'ਚ ਇਕੱਠੀ ਹੋਊਗੀ ਔਰ ਆ ਪੂਰੇ ਸਾਲ ਦੇ ਵਿੱਚ ਉਹਨੂੰ ਅਸੀਂ ਬਰਨ ਕਰਾਂਗੇ।
ਹੂੰ ਤੇ ਵਰਕਿੰਗ ਕਿੱਦਾਂ ਹੋ ਰਹੀ ਹੈ? ਜਿੱਦਾਂ ਕਿ ਨੀਚੇ ਆਪਾਂ ਦੇਖ ਰਹੇ ਹਾਂ ਪਰਾਲੀ ਆ ਰਹੀ ਹੈ, ਇਹ ਥੋੜੇ ਜਿਹੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਕਿਸਾਨ ਵੀਰ ਦੇਖ ਰਹੇ ਨੇ, ਹੋ ਸਕਦਾ ਹੈ ਕਿ ਉਮੀਦ ਇਹੀ ਰੱਖਾਂਗੇ ਕਿ ਇਹ ਵੀਡੀਓ ਦੇਖ ਕੇ ਅਗਲੇ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਣਗੇ। ਵਰਕਿੰਗ ਕਿੱਦਾਂ ਕਰ ਰਹੇ ਪਲਾਂਟ ਫਿਰ?
ਦੇਖੋ ਜੀ, ਇੱਕ ਗੱਲ ਸਮਝੋ, ਜਿਹੜਾ ਕੋਈ ਵੀ ਚੀਜ਼ ਹੈ, ਪਰਾਲੀ ਦੇ ਵੀ ਕਲੋਰੀਫਿਕ ਵੈਲਿਊ ਹੈ, ਇਹਦੀ ਜਵਲਨ ਸ਼ਕਤੀ ਹੈ।
ਹੂੰ
ਇਹਨੂੰ ਜਦੋਂ ਅਸੀਂ ਬਰਨ ਕਰਨ ਵਾਸਤੇ ਇਸ ਕਨਵੇਅਰ ਜਿਹੜੀ ਕਿ ਤੁਹਾਡੇ ਸਾਹਮਣੇ ਚੱਲ ਰਹੀ ਹੈ, ਇਸ ਕਨਵੇਅਰ 'ਚ ਫੀਡ ਕੀਤਾ, ਇਹ ਪਰਾਲੀ ਬੋਇਲਰ ਦੇ ਵਿੱਚ ਗਈ।
ਜੀ, ਠੀਕ ਹੈ
ਆ ਸਾਹਮਣੇ ਬੋਇਲਰ ਤੁਸੀਂ ਦੇਖ ਰਹੇ ਹੋ।
ਜੀ।
ਇਹ ਬੋਇਲਰ ਦੇ ਵਿੱਚ ਜਦੋਂ ਪਰਾਲੀ ਨੇ ਬਰਨ ਹੋਣਾ, ਇਹਦੇ ਵਿੱਚ ਹਾਈ ਪ੍ਰੈਸ਼ਰ ਸਟੀਮ ਨੇ ਜਨਰੇਟ ਹੋਣਾ।
ਜੀ, ਠੀਕ ਹੈ।
ਹਾਈ ਪ੍ਰੈਸ਼ਰ ਸਟੀਮ ਜਿਹੜੀ ਹੈ, ਉਹਦਾ ਟੈਂਪਰੇਚਰ ਤੇ ਪ੍ਰੈਸ਼ਰ ਅਸੀਂ ਉੱਪਰ ਲੈ ਕੇ ਜਾਂਦੇ ਆ ਜੀ।
ਹੂੰ
ਜਿਹੜਾ ਸਟੀਮ ਦਾ ਪ੍ਰੈਸ਼ਰ ਹੈ, ਉਹ ਅਰਾਊਂਡ ਪਚਾਨਵੇਂ ਕੇਜੀ ਤੇ ਲੈ ਗਏ ਜੀ ਅਸੀਂ, ਤੇ ਜਿਹੜਾ ਉਹਦਾ ਟੈਂਪਰੇਚਰ ਆ, ਉਹ ਚਾਰ ਸੌ ਸੱਤਰ ਡਿਗਰੀ ਤੇ ਲੈ ਗਏ।
ਹੂੰ ਜੀ
ਚਾਰ ਸੌ ਸੱਤਰ ਡਿਗਰੀ ਵਾਲੀ ਜਦੋਂ ਸਟੀਮ ਅਸੀਂ ਟਰਬਾਈਨ ਦੇ ਵਿੱਚ ਪਾਈ, ਤਾਂ ਉਹਨੇ ਜਿਹੜੀ ਉਹਦੀ ਹੀਟ ਐਨਰਜੀ ਹੈ, ਉਹਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕਰਤਾ।
ਜੀ ਜੀ
ਉਹ ਜਿਹੜੀ ਇਲੈਕਟ੍ਰੀਕਲ ਐਨਰਜੀ ਬਣੀ ਜੀ, ਉਹ ਸਾਡੀ ਸਾਰੇ ਪ੍ਰੋਸੈਸ 'ਚ ਯੂਜ਼ ਹੋ ਗਈ, ਔਰ ਜਿੰਨੀ ਸਾਡੀ ਐਕਸੈਸ ਬਿਜਲੀ ਹੈ, ਉਹ ਅਸੀਂ ਸਰਕਾਰ ਨੂੰ ਐਕਸਪੋਰਟ ਕਰਤੀ।
ਹੂੰ ਜੀ।
ਤਾਂ ਤੁਸੀਂ ਇੱਕ ਗੱਲ ਦੇਖੋ ਵੀ ਇਸ ਕੰਮ ਦੇ ਨਾਲ ਇੱਕ ਤਾਂ ਅਸੀਂ ਜਿਹੜਾ ਸਾਡਾ ਇੰਪੋਰਟ ਦਾ ਬਿੱਲ ਹੈ, ਚਾਹੇ ਉਹ ਅਸੀਂ ਕੋਲਾ ਮੰਗਾਇਆ, ਚਾਹੇ ਅਸੀਂ ਪੈਟਰੋਲੀਅਮ ਕਰੂਡ ਮੰਗਾਇਆ, ਜਿਹਦੀ ਅਸੀਂ ਯੂ ਐਸ ਡਾਲਰ 'ਚ ਪੇਮੈਂਟ ਕੀਤੀ, ਉਹ ਤੋਂ ਵੀ ਬਚੇ। ਇੱਕ ਜਿਹੜੀ ਚੀਜ਼ ਮੇਰੀ ਧਰਤੀ ਦੇ ਵਿੱਚੋਂ ਨਿਕਲ ਰਹੀ ਹੈ, ਵੇਸਟ ਟੂ ਐਨਰਜੀ ਵੱਲ ਗਏ। ਆਪਣੇ ਪੰਜਾਬ ਵਾਸਤੇ ਪਿਛਲੇ ਪੱਚੀ ਸਾਲ ਤੋਂ ਇਹ ਵੇਸਟ ਹੈ, ਜਿਹਦੇ ਕਰਕੇ ਪੋਲਿਊਸ਼ਨ ਵੀ ਹੋ ਰਿਹਾ, ਜਿਹੜੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਅੱਜ ਇਹਨੂੰ ਅਸੀਂ ਸੋਨੇ ਵਾਂਗ ਵਰਤਿਆ, ਇਹਦੇ ਤੋਂ ਲੋਕਾਂ ਨੂੰ ਇੰਪਲੋਇਮੈਂਟ ਮਿਲੀ, ਇਹ ਤੋਂ ਪੰਜਾਬ ਨੂੰ ਰੈਵਨਿਊ ਜਨਰੇਟ ਹੋਇਆ, ਬਿਜਲੀ ਐਕਸਪੋਰਟ ਹੋਈ, ਬਿਜਲੀ ਘਰ ਘਰ ਗਈ, ਕੰਮ ਚ ਆਈ। ਤੀਜਾ, ਉਹ ਤੋਂ ਬਾਅਦ ਜਿਹੜਾ ਕਿ ਸਭ ਤੋਂ ਬੜਾ ਇਫੈਕਟ ਹੈ ਜੀ ਪੋਲਿਊਸ਼ਨ ਦਾ, ਜਿਹੜਾ ਕਿ ਧੂਏ ਤੋਂ ਆਪਾਂ ਬਚਦੇ ਆ। ਪੋਲਿਊਸ਼ਨ ਅਪਰੋਕਸੀਮੇਟਲੀ ਇੱਕ ਲੱਖ ਆਪਾਂ ਏਕੜ ਦੀ ਪਰਾਲੀ ਬਚਾ ਲਈ ਜੀ। ਇੱਕ ਲੱਖ ਏਕੜ ਜਿਹੜੀ ਪਰਾਲੀ ਨੇ ਅੱਗ ਲੱਗਣਾ ਸੀ, ਜਿਹਨੇ ਵੇਸਟ ਹੋਣਾ ਸੀ, ਜਿਹਨੇ ਧੂਆਂ ਕ੍ਰੀਏਟ ਕਰਨਾ ਸੀ, ਆਪਾਂ ਉਹ ਤੋਂ ਐਨਰਜੀ ਜਨਰੇਟ ਕੀਤੀ, ਲੋਕਾਂ ਨੂੰ ਇੰਪਲੋਇਮੈਂਟ ਵੀ ਦਿੱਤੀ, ਬਾਹਰਲਾ ਆਪਣਾ ਇੰਪੋਰਟ ਬਿੱਲ ਵੀ ਬਚਾਇਆ ਕਿ ਕਿਤੇ ਮੈਂ ਕੋਲਾ ਬਰਨ ਕਰਦਾ ਔਰ ਯੂ ਐਸ ਡਾਲਰ 'ਚ ਪੇਮੈਂਟ ਕਰਦਾ, ਉਹ ਆਪਾਂ ਸਰਕਾਰ ਦਾ ਯੂ ਐਸ ਡਾਲਰ ਵੀ ਬਚਾਇਆ।
ਬਿਲਕੁਲ। ਹੂੰ
ਤਾਂ ਇਹ ਕੰਮ ਜਿਹੜਾ ਹੈ, ਇਹ ਲਾਹੇਵੰਦ ਹੈ ਜੀ। ਇੰਡਸਟਰੀ ਵਾਲੇ ਜਿੰਨੇ ਮੇਰੇ ਭਰਾ ਨੇ ਇਸ ਮਤਲਬ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹੀ ਅਪੀਲ ਕਰੂੰਗਾ ਵੀ ਯਾਰ ਇਹ ਆਪਣੀ ਸਾਂਝੀ ਪ੍ਰੋਬਲਮ ਹੈ, ਇਹਦਾ ਰਲ ਕੇ ਹੱਲ ਹੋਣਾ ਚਾਹੀਦਾ।
ਹੂੰ ਬਿਲਕੁਲ
ਆਪਾਂ ਜੇ ਅੱਜ ਪ੍ਰਮਾਤਮਾ ਨੇ ਆਪਾਂ ਨੂੰ ਬਲ ਬਖਸ਼ਿਆ, ਤਾਂ ਆਪਾਂ ਇਹ ਕੰਮ ਕਰੀਏ।
ਬਿਲਕੁਲ। ਸ਼ੁਰੂ ਸ਼ੁਰੂ ਦੇ ਵਿੱਚ ਜ਼ਾਹਿਰ ਜੀ ਗੱਲ ਹੈ, ਜਦੋਂ ਤੁਸੀਂ ਪਲਾਂਟ ਦੀ ਸ਼ੁਰੂਆਤ ਕੀਤੀ ਹੋਣੀ, ਬੜੇ ਲੋਕਾਂ ਨੇ ਕਿਹਾ ਹੋਣਾ ਯਾਰ ਆਹ ਕੀ ਤੁਸੀਂ ਸ਼ੁਰੂ ਕਰ ਲਿਆ ਜੀ, ਪਰਾਲੀਓ ਪਰਾਲੀ ਇਕੱਠੀ ਕਰੀ ਜਾ ਰਹੇ ਹੋ, ਇਦਾਂ ਦੇ ਵੀ ਕੋਈ ਗੱਲਾਂ ਜ਼ਰੂਰ ਸ਼ੁਰੂਆਤ ਦੇ ਵਿੱਚ ਦੇਖਣ ਨੂੰ ਆਈਆਂ ਹੋਣੀਆਂ।
ਹਾਂਜੀ, ਸਾਰੀ ਆਉਂਦੀ ਹੈ ਜੀ ਜ਼ਿੰਦਗੀ ਦੇ ਵਿੱਚ।
ਹੂੰ
ਜੇ ਤੁਸੀਂ ਲੀਕ ਤੋਂ ਹਟ ਕੇ ਕੰਮ ਕਰੋਗੇ ਤਾਂ ਸਕਸੈਸ ਤੁਹਾਨੂੰ ਬਿਲਕੁਲ ਮਿਲੂਗਾ।
ਹੂੰ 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 ਹੂੰ
ਤੁਸੀਂ ਜਿੱਦ ਫੜੋ, ਤੁਸੀਂ ਕਹੋ ਵੀ ਮੈਂ ਇਹ ਕੰਮ ਕਰਨਾ ਤਾਂ ਔਰ ਪੂਰੇ ਮਨ ਨਾਲ ਕਰੋ, ਤਾਂ ਸਕਸੈਸ ਜ਼ਰੂਰ ਮਿਲੂਗਾ।
ਹੂੰ
ਅੱਜ ਅਸੀਂ ਚਾਰ ਸਾਲ ਉਲਝੀ ਗਏ ਇਸ ਕੰਮ ਦੇ ਵਿੱਚ, ਬਟ ਅੱਜ ਪਰਮਾਤਮਾ ਨੇ ਸਾਨੂੰ ਵਧੀਆ ਦਿਨ ਦਿਖਾਏ ਨੇ। ਅਸੀਂ ਅੱਜ ਵਧੀਆ ਕਰ ਰਹੇ ਹਾਂ, ਦੋ ਪੈਸੇ ਵੀ ਕਮਾ ਰਹੇ ਹਾਂ, ਸਮਾਜ ਦੇ ਵਿੱਚ ਵੀ ਨਾਮ ਕਮਾ ਰਹੇ ਹਾਂ, ਔਰ ਆਪਣੇ ਆਪ ਨੂੰ ਪ੍ਰਾਊਡ ਇਹ ਫੀਲ ਹੁੰਦਾ ਵੀ ਯਾਰ ਅਸੀਂ ਸੁਸਾਇਟੀ ਵਾਸਤੇ ਕੁਝ ਕਰ ਰਹੇ ਹਾਂ।
ਜੀ ਜੀ। ਇੱਥੇ ਇੱਕ ਹੋਰ ਵੀ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਤੁਸੀਂ ਕਿੱਦਾਂ ਦਾ ਸਹਿਯੋਗ ਚਾਹੁੰਦੇ ਹੋ, ਸਰਕਾਰਾਂ ਨੂੰ ਕੀ ਅਪੀਲ ਕਰ ਰਹੇ ਹੋ, ਕਿਉਂਕਿ ਤੁਸੀਂ ਵੀ ਆਪਣਾ ਯੋਗਦਾਨ ਪਾ ਰਹੇ ਹੋ ਤੇ ਸਰਕਾਰਾਂ ਨੂੰ ਤੁਸੀਂ ਕੀ ਹੁਣ ਅਪੀਲ ਕਰੋਗੇ?
ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਜੀ, ਪਿੰਡ ਪਿੰਡ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਹੋਈਆਂ ਨੇ, ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੱਕ ਬੇਲਰ ਤੇ ਇੱਕ ਰੇਕ ਮਸ਼ੀਨ ਇਸ਼ੂ ਕਰ ਦਿੱਤੀ ਜਾਵੇ, ਔਰ ਇੱਕ ਬੇਲਰ ਤੇ ਇੱਕ ਰੇਕ ਤੀਹ ਦਿਨਾਂ ਦੇ ਵਿੱਚ ਪੂਰੇ ਪਿੰਡ ਦੀ ਪਰਾਲੀ ਬੰਨ ਸਕਦੇ ਨੇ।
ਹੂੰ ਜੀ
ਇੱਕ ਬੇਲਰ ਤੇ ਇੱਕ ਰੇਕ ਪੂਰੇ ਪਿੰਡ ਦੀ ਪਰਾਲੀ ਬੰਨ ਸਕਦੇ ਨੇ।
ਕੋਆਪਰੇਟਿਵ ਸੁਸਾਇਟੀਆਂ ਨੂੰ ਉਹਨਾਂ ਦਾ ਜ਼ਿੰਮਾ ਦਿੱਤਾ ਜਾਵੇ ਔਰ ਹਰੇਕ ਪਿੰਡ ਵਾਈਜ਼ ਇੱਕ ਜਿਹੜੀ ਬੇਲਰ ਮਸ਼ੀਨ ਹੈ ਤੇ ਰੇਕ ਹੈ ਉਹ ਇਸ਼ੂ ਕੀਤਾ ਜਾਵੇ। ਅੱਜ ਦੀ ਰੇਟ ਦੇ ਵਿੱਚ ਚਾਹੇ ਤੂੜੀ ਲਾ ਲਓ ਜੀ, ਤੂੜੀ ਨੌ ਤੋਂ ਦਸ ਰੁਪਏ ਕਿਲੋ ਹੋਈ ਹੋਈ ਹੈ।
ਬਿਲਕੁਲ
ਉਹ ਤੋਂ ਬਾਅਦ ਜਿਹੜਾ ਕੋਈ ਛਿਲਕਾ ਹੈ ਉਹ ਅੱਠ ਤੋਂ ਦਸ ਰੁਪਏ ਕਿਲੋ ਹੈ। ਕੋਈ ਚੀਜ਼ ਸਸਤੀ ਨਹੀਂ। ਔਰ ਦੂਏ ਪਾਸੇ ਆਪਾਂ ਪਰਾਲੀ ਨੂੰ ਅੱਗ ਲਾ ਰਹੇ ਹਾਂ।
ਬਿਲਕੁਲ
ਤਾਂ ਇਹਨੂੰ ਚਾਹੇ ਡੰਗਰਾਂ ਦੇ ਚਾਰੇ ਦੇ ਵਿੱਚ, ਚਾਹੇ ਇਹਨੂੰ ਫਿਊਲ ਵਜੋਂ, ਚਾਹੇ ਬਾਇਓ ਸੀਐਨਜੀ ਕਰ ਸਕਦੇ ਆ ਜੀ।
ਬਿਲਕੁਲ
ਬਟ ਮੁੱਢ ਸਰਕਾਰ ਤੋਂ ਇਹੀ ਚਾਹੀਦਾ ਵੀ ਉਹ ਪਿੰਡ-ਪਿੰਡ ਬੇਲਰ ਮਸ਼ੀਨ ਪਹੁੰਚਾ ਦੇਵੇ ਔਰ ਐਗਰੀਕਲਚਰ ਅਫਸਰਾਂ ਦੀ ਡਿਊਟੀ ਫਿਕਸ ਕਰਨ ਵੀ ਯਾਰ ਜਿਹੜੀਆਂ ਮਸ਼ੀਨਾਂ ਅਲਾਟ ਹੋਈਆਂ ਨੇ ਉਹਨਾਂ ਦੀ ਦੇਖ ਰੇਖ ਪ੍ਰੋਪਰ ਹੋਵੇ ਔਰ ਉਹ ਸਹੀ ਚੱਲਣ। ਸਾਰਾ ਕੰਮ ਪਕੜ ਚ ਆ ਜਾਊਗਾ। ਅੱਜ ਇਨਫਰਾਸਟ੍ਰਕਚਰ ਬਣਿਆ ਹੋਇਆ, ਕੋਆਪਰੇਟਿਵ ਸੁਸਾਇਟੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਅਲਾਈਨ ਹੋ ਕੇ ਇਹ ਕੰਮ ਕਰ ਸਕਦੀਆਂ ਨੇ। ਕੰਮ ਸਾਂਭਣ ਦਾ ਕੀ ਹੈ ਜੀ, ਅੱਜ ਤੋਂ ਪੱਚੀ ਸਾਲ ਪਹਿਲਾਂ ਜਿਹੜਾ ਰਾਈਸ ਹਸਕ ਹੈ ਜਿਹਦਾ ਰੇਟ ਅੱਜ ਦਸ ਰੁਪਏ ਹੋ ਗਿਆ, ਉਹਨੂੰ ਚੁਕਾਉਣ ਦੇ ਵੀ ਲੋਕ ਪੈਸੇ ਦਿੰਦੇ ਸੀ। ਅੱਜ ਤੋਂ ਦਸ ਸਾਲ ਪਹਿਲਾਂ ਰਾਈਸ ਹਸਕ ਜੇ ਤੁਸੀਂ ਸ਼ੈਲਰਾਂ ਦੇ ਵਿੱਚੋਂ ਨਿਕਲਦਾ ਜੀ ਇਹ, ਜਿੱਥੇ ਪੈਡੀ ਪ੍ਰੋਸੈਸ ਹੁੰਦੀ ਹੈ, ਉਹ ਚੁਕਾਉਣ ਦੇ ਲੋਕ ਪੈਸੇ ਦਿੰਦੇ ਸੀਗੇ ਔਰ ਅੱਜ ਉਹ ਦਸ ਰੁਪਏ 'ਚ ਵੀ ਮਿਲ ਨਹੀਂ ਰਿਹਾ। ਤਾਂ ਤੁਸੀਂ ਇਹ ਗੱਲ ਹੈ ਜੀ, ਗੱਲ ਮੁੱਢ ਚੱਕਣ ਦੀ ਹੈ। ਜੇ ਉਹ ਤੇ ਮੁੱਢ ਚੱਕਿਆ ਗਿਆ ਤਾਂ ਇਹ ਤੇ ਵੀ ਚੱਕਿਆ ਜਾਊਗਾ। ਬਸ ਸਰਕਾਰ ਤੋਂ ਅਪੀਲ ਇਹ ਕਰਦੇ ਆ ਜੀ ਵੀ ਉਹ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਨੂੰ ਬੇਲਰ ਦੇਣ ਵਾਲੀ ਗੱਲ ਹੈ ਜੀ, ਵੀ ਉੱਥੇ ਪਹੁੰਚਣ, ਚਾਹੇ ਉਹ ਸਬਸਿਡੀ ਦੇ ਰੂਪ 'ਚ ਦੇਣ, ਬਟ ਮਸ਼ੀਨ ਪਿੰਡ-ਪਿੰਡ ਪਹੁੰਚਾ ਦੇਣ, ਫਿਰ ਗੱਠਾਂ ਵੀ ਬਣਨਗੀਆਂ, ਇਹਦੇ ਕੰਮ ਵੀ ਆਉਣਗੇ।
ਹੂੰ। ਤੇ ਜਿਹੜਾ ਇੱਥੋਂ ਜਿਹੜਾ ਹੁਣ ਇਹਦੇ ਪੈਦਾਵਾਰ ਤੋਂ ਜੋ ਤੁਸੀਂ ਬਿਜਲੀ ਪੈਦਾ ਕਰ ਰਹੇ ਹੋ, ਜਿਹੜਾ ਧੂੰਆਂ ਨਿਕਲਦਾ ਹੈ, ਬਾਹਰ ਨਿਕਲਦਾ ਹੈ, ਉਹ ਕਿਸੇ ਤਰ੍ਹਾਂ ਨਾਲ ਜਿਹੜਾ ਹੈਗਾ ਵਾਤਾਵਰਨ ਨੂੰ ਕੀ ਦੂਸ਼ਿਤ ਨਹੀਂ ਕਰਦਾ ਬਿਲਕੁਲ ਵੀ?
ਹਾਂਜੀ ਹਾਂਜੀ, ਆ ਜਾਓ ਤੁਹਾਨੂੰ ਮੈਂ ਦਿਖਾਉਣਾ ਜੀ।
ਜੀ, ਇਹ ਬਹੁਤ ਵੱਡਾ ਇੱਕ ਸਵਾਲ ਰਹੂਗਾ।
ਇਹਦੇ ਵਿੱਚ ਨਾਰਥ ਇੰਡੀਆ ਦਾ ਇਹ, ਇਹਦੇ ਵਿੱਚ ਈ ਐਸ ਪੀ ਹੈ ਜੀ ਮਸ਼ੀਨਰੀ, ਇਲੈਕਟ੍ਰੋਸਟੈਟਿਕ ਪ੍ਰੈਸੀਪੀਟੇਟਰ ਲਾਇਆ ਜੀ ਅਸੀਂ, ਜਿਹੜਾ ਕਿ ਅਸੀਂ ਡੈਨਮਾਰਕ ਤੋਂ ਮੰਗਵਾਇਆ।
ਹੂੰ। ਅੱਛਾ ਜੀ। ਜੀ
ਇਹ ਕੰਪਨੀ ਸਾਡੇ ਨਾਲ ਰਿਟਰਨ ਦੇ ਵਿੱਚ ਗਰੰਟੀ ਕਰਦੀ ਹੈ ਜੀ ਵੀ ਜਿਹੜਾ ਇਹਦਾ ਧੂੰਆਂ ਨਿਕਲੂਗਾ ਉਹਦਾ ਵਾਤਾਵਰਨ ਤੇ ਬਿਲਕੁਲ ਅਸਰ ਨਹੀਂ ਹੋਊਗਾ।
ਜੀ। ਹੂੰ
ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਆਹ ਈ ਐਸ ਪੀ ਸਿਸਟਮ ਸਾਡਾ ਲੱਗਿਆ ਹੋਇਆ, ਆਹ ਸਾਹਮਣੇ ਈ ਐਸ ਪੀ ਸਿਸਟਮ ਲੱਗਿਆ ਹੋਇਆ।
ਹੂੰ ਜੀ। ਅੱਛਾ ਜੀ,
ਇਹਦੇ ਵਿੱਚੋਂ ਧੂਏ ਨੇ ਸੋਲਾਂ ਸਟੇਜਸ ਦੇ ਵਿੱਚੋਂ ਟਰੀਟ ਹੋ ਕੇ ਜਾਣਾ, ਸੋਲਾਂ ਵਾਰ ਉਹਨੇ ਟਰੀਟ ਹੋ ਕੇ ਪ੍ਰੋਪਰ ਫਿਰ ਬਾਹਰ ਜਾਣਾ।
ਠੀਕ ਹੈ। ਹੂੰ ਹੂੰ।
ਔਰ ਤੁਸੀਂ ਧੂੰਆਂ ਦੇਖੋਗੇ ਬਿਲਕੁਲ ਪਤਾ ਵੀ ਨਹੀਂ ਚੱਲਣਾ ਤੁਹਾਨੂੰ ਧੂੰਆਂ ਨਿਕਲ ਰਿਹਾ।
ਅੱਛਾ।
ਇਸ ਕਰਕੇ ਅਸੀਂ ਕਹਿੰਦੇ ਆ ਜੀ ਵੀ ਕੋਈ ਵੀ ਚੀਜ਼ ਹੈ ਉਹਦਾ ਹੱਲ ਕਰੋ ਤਾਂ ਵਧੀਆ ਢੰਗ ਨਾਲ ਕਰੋ। ਸਾਡੀ ਸੋਚ ਇਹ ਹੈ ਵੀ ਇਹ ਨਾਮ ਨਹੀਂ ਹੋਣਾ ਚਾਹੀਦਾ। ਕਈ ਫਾਰਮਰ ਭਰਾ ਇਹ ਵੀ ਗੱਲ ਕਹਿੰਦੇ ਨੇ ਵੀ ਖੇਤਾਂ ਦੇ ਵਿੱਚ ਅੱਗ ਲਾਈ ਤਦ ਧੂੰਆਂ ਦਿਖਦਾ, ਜੇ ਇੰਡਸਟਰੀ ਅੱਗ ਲਾਉਂਦੀ ਹੈ ਉਹਦਾ ਧੂੰਆਂ ਨਹੀਂ ਦਿਖਦਾ।
ਹੂੰ। ਤਾਂ ਨਹੀਂ ਦਿਖਦਾ। ਹੂੰ
ਬਟ ਇਹ ਵੀ ਅਪੀਲ ਕਰੂੰਗਾ ਤੁਹਾਡੇ ਮਾਧਿਅਮ ਨਾਲ ਜੀ ਵੀ ਆਹ ਸਿਸਟਮ ਹੈ, ਇਹਦੇ ਤੇ ਅਸੀਂ ਅੱਠ ਤੋਂ ਦਸ ਕਰੋੜ ਰੁਪਇਆ ਲਾਇਆ ਇਸ ਸਿਸਟਮ ਦੇ ਉੱਤੇ ਇਕੱਲਾ, ਵੀ ਤਾਂ ਜੋ ਜਿਹੜਾ ਧੂੰਆਂ ਹੈ ਪ੍ਰੋਪਰ ਆਬੋ ਹਵਾ ਦੇ ਵਿੱਚ ਜਾਵੇ। ਅੱਜ ਜੇ ਮੁੱਢ ਚੱਕਿਆ ਤਾਂ ਜੀ ਵਧੀਆ ਢੰਗ ਨਾਲ ਨਿਭਾਵਾਂਗੇ, ਵੀ ਕੰਮ ਕੀਤਾ ਤਾਂ ਵਧੀਆ ਕਰੋ। ਇਹ ਨਹੀਂ ਹੈਗਾ ਵੀ ਆਪਾਂ ਕੋਈ ਯਾਰ ਕਿਸੇ ਨੂੰ ਕਰਕੇ ਦਿਖਾਉਣਾ, ਖੁਦ ਅੰਦਰੋਂ ਹੈ ਮਨ 'ਚ ਤਾਂ ਹੈ ਵੀ ਆਪਾਂ ਵਧੀਆ ਕਰਨਾ। ਪੈਸੇ ਤਾਂ ਕਮਾਈ ਜਾਂਦੇ ਨੇ ਜੀ ਹਰੇਕ ਲੋਕ, ਸਮਾਜ ਵਾਸਤੇ ਕੀ ਕਰਨਾ ਉਹ ਵੀ ਸੋਚਣਾ ਚਾਹੀਦਾ।
ਬਿਲਕੁਲ। ਸਮਾਜ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ?
ਸਮਾਜ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ? ਮੇਰੇ ਬੱਚਿਆਂ ਨੇ ਉਰੇ ਰਹਿਣਾ, ਕਿਤੇ ਜਾਣਾ ਨਹੀਂ ਜੀ।
ਹੂੰ ਹੂੰ
ਪੰਜਾਬ 'ਚ ਅਸੀਂ ਪਲੇ ਬੜੇ ਹਾਂ, ਉਹਨਾਂ ਨੇ ਵੀ ਉਰੇ ਰਹਿਣਾ।
ਹੂੰ
ਜੇ ਮੈਂ ਉਹਨਾਂ ਨੂੰ ਵਧੀਆ ਆਬੋ ਹਵਾ ਦੇ ਜੂੰਗਾ ਤਾਂ ਉਹ ਤਾਂ ਯਾਦ ਕਰਨਗੇ, ਨਹੀਂ ਉਹ ਗਾਲਾਂ ਹੀ ਕੱਢਣਗੇ ਵੀ ਕੀ ਸਾਡੇ ਬਜ਼ੁਰਗ ਸਾਨੂੰ ਕੀ ਦੇ ਕੇ ਗਏ ਨੇ।
ਹੂੰ। ਕੀ ਦੇ ਕੇ ਨਹੀਂ, ਬਿਲਕੁਲ।
ਅਸੀਂ ਉਸ ਪਲਾਂਟ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ ਕਿ ਕਿੱਦਾਂ ਪਰਾਲੀ ਤੋਂ ਜਿਹੜੀ ਹੈਗੀ ਬਿਜਲੀ ਤਿਆਰ ਹੁੰਦੀ ਹੈ, ਕਿੰਨਾ ਕਿੱਦਾਂ ਵਰਕਿੰਗ 'ਚ ਆਉਂਦੀ ਹੈ, ਕਿੱਦਾਂ ਤੁਸੀਂ ਜਿਹੜੇ ਹੈਗੇ ਆ ਪੰਜਾਬ ਤੇ ਜਿਹੜਾ ਇੱਕ ਹਰੇਕ ਸਾਲ ਦਾਗ ਲੱਗ ਜਾਂਦਾ ਕਿ ਪੰਜਾਬ ਦੇ ਕਿਸਾਨ ਪਰਾਲੀ ਨੂੰ ਸਾੜ ਕੇ ਪੋਲਿਊਸ਼ਨ ਦਿੱਲੀ ਤੱਕ ਲੈ ਜਾਂਦੇ ਨੇ। ਇਹ ਬੜਾ ਵੱਡਾ ਹਰ ਸਾਲ ਮੁੱਦਾ ਗਰਮਾਇਆ ਰਹਿੰਦਾ। ਤਾਂ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇਖਣ ਤੋਂ ਬਾਅਦ ਜਿਹੜੇ ਕਿਸਾਨ ਵੀਰ ਇਹ ਵੀਡੀਓ ਦੇਖ ਰਹੇ ਨੇ, ਆਉਣ ਵਾਲੇ ਜਿਹੜੇ ਅਗਲਾ ਸਾਲ ਹੈ ਪਰਾਲੀ ਨੂੰ ਅੱਗ ਨਹੀਂ ਲਾਣਗੇ। ਉਹਨੂੰ ਅੱਗ ਲਾਉਣ ਤੋਂ ਪਹਿਲਾਂ ਇਹ ਸੋਚਣਗੇ ਕਿ ਇਸ ਪਰਾਲੀ ਨਾਲ ਪੋਲਿਊਸ਼ਨ ਫੈਲੂਗਾ। ਤਾਂ ਇੱਥੇ ਆ ਕੇ ਤੁਸੀਂ ਇਹਨਾਂ ਨਾਲ, ਭਾਈ ਸਾਹਿਬ ਨਾਲ, ਜਿਹੜੇ ਪੁਨੀਤ ਗਰਗ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦੀ ਪੂਰੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਆਪਣੀ ਪਰਾਲੀ ਲਿਆ ਕੇ ਇੱਥੇ ਜਿਹੜੀ ਹੈਗੀ ਹੈ ਬਿਜਲੀ ਜਿਹੜੀ ਪੈਦਾਵਾਰ ਕੀਤੀ ਜਾਂਦੀ, ਉਹਦੇ ਵਿੱਚ ਤੁਸੀਂ ਆਪਣਾ ਸਹਿਯੋਗ ਦੋਗੇ ਤੇ ਇੱਕ ਵਧੀਆ ਵਾਤਾਵਰਨ ਨੂੰ ਜਿਹੜੀ ਹੈਗੀ ਸਿਰਜਣਾ ਕਰਾਂਗੇ। ਤਾਂ ਉਮੀਦ ਕਰਦੇ ਹਾਂ ਕਿ ਕਵਰੇਜ ਤੁਹਾਨੂੰ ਬੇਹੱਦ ਪਸੰਦ ਆਈ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ।